ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਸਾਹੋਕੇ ਦੇ ਆਸ-ਪਾਸ ਜਿਹੜੇ ਪਿੰਡ ਆ ਦੋਸਤੋ, ਉਹਨਾਂ ਦੇ ਵਿੱਚ ਮੱਲਕੇ, ਸੇਖਾ ਕਲਾਂ, ਸੇਖਾ ਖੁਰਦ, ਇਹ ਤੋਂ ਇਲਾਵਾ ਬਰਗਾੜੀ ਇਹਦੇ ਨੇੜ ਹੈ। ਆਸ-ਪਾਸ ਦੇ ਪਿੰਡ ਥੋੜਾ ਜਿਹਾ ਜ਼ਿਆਦਾ ਦੱਸਣ ਦੀ ਕੋਸ਼ਿਸ਼ ਇਸ ਕਰਕੇ ਰਹਿੰਦੀ ਹੈ ਵੀ ਕੋਈ ਵੀ ਭਰਾ ਜਿਹੜਾ ਦੂਰ ਤੋਂ ਹੋਰ ਏਰੀਏ ਚੋਂ ਵੀਡੀਓ ਦੇਖ ਰਿਹਾ ਤੇ ਕਿਸੇ ਵੀ ਪਿੰਡ ਦੀ ਲੋਕੇਸ਼ਨ ਲਾਊਗਾ ਤਾਂ ਸਾਹੋਕੇ ਪਿੰਡ ਉਹਦੇ ਧਿਆਨ ਚ ਆ ਜਾਊਗਾ। ਚਾਰ ਨਗ ਹੈ ਦੋਸਤੋ ਇਸ ਵੀਰ ਕੋਲ ਅੱਜ ਜਿਹੜੇ ਵਿਕਾਊ ਹੈ ਤੇ ਵਪਾਰ ਦਾ ਕੰਮ ਹੈ। ਆਪਾਂ ਰੂਟੀਨ 'ਚ ਇੱਥੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਤੇ ਅੱਜ ਫੇਰ ਚਾਰ ਗਾਵਾਂ ਦੀ, ਚਾਰ ਵਹਿੜਾਂ ਦੀ ਵੀਡੀਓ ਦਿਖਾ ਰਹੇ ਹਾਂ, ਜਿਹਦੇ 'ਚ ਤਿੰਨ ਗੱਭਣ ਤੇ ਇੱਕ ਸੂਈ ਸਵਾਈ ਹੈ। ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ, ਆਪਦੀ ਸਮਝ ਨਾਲ ਖਰੀਦਿਓ ਤੇ ਆਪ ਹੀ ਸਮਝਿਓ ਵੀ ਦੁੱਧ ਤੁਸੀਂ ਕਿੰਨਾ ਚੋਲੋਗੇ। ਆਓ ਸ਼ੁਰੂਆਤ ਕਰਦੇ ਹਾਂ। ਬਹੁਤ ਸੋਹਣੇ ਢਾਂਚੇ ਦੀ ਪਹਿਲੇ ਨੰਬਰ ਤੇ ਵਹਿੜ ਖੜੀ ਹੈ, ਇਹਦੇ ਤੋਂ ਸੂਈ ਸਵਾਈ ਤੁਹਾਨੂੰ ਬਿਲਕੁਲ ਲਾਸਟ ਉੱਤੇ ਦਿਖਾਊਂਗਾ। ਰਾਜੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਚਾਰ ਨਗ ਅੱਜ ਆਪਣੇ ਕੋਲ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਵਹਿੜ, ਕਿੰਨਵਾਂ ਸੂਆ?
ਦੂਜਾ ਸੂਆ ਜੀ ਇਹਦੇ। ਇਹਦੇ 16 ਤਰੀਕ ਨੂੰ ਬਾਈ ਦਿਨ ਪੂਰੇ ਆ।
16 ਤਰੀਕ ਨੂੰ।
ਹਾਂਜੀ।
ਹਜੇ ਅੱਜ 31 ਤਰੀਕ ਨੂੰ ਵੀਡੀਓ ਬਣਾ ਰਹੇ ਆ, 17 ਦਿਨ ਹੀ ਪਏ ਆ ਫਿਰ ਅਜੇ।
ਹਾਂਜੀ ਬਾਈ। 37 38 ਕਿਲੋ ਪਹਿਲਾਂ ਨੇ ਦਿੱਤਾ ਬਾਈ ਨੇ ਦੁੱਧ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਜੀ?
ਹਾਂਜੀ। ਇਹ ਡਿਮਾਂਡ ਫੋਨ ਤੇ ਕਰਾਂਗੇ ਜੀ ਮੁੱਲ ਇਹਦਾ।
ਇਹਦਾ ਰੇਟ ਫੋਨ ਤੇ ਹੋਊਗਾ। ਤੁਰ ਗਏ ਬਾਈ। ਦੋਸਤੋ, 16 ਜਨਵਰੀ ਨੂੰ ਦਿਨ ਪੂਰੇ ਹੁੰਦੇ ਆ। ਵੈਸੇ ਤਾਂ ਢਾਂਚਾ ਵੀ ਦੱਸਦਾ ਵੀ ਚੰਗੇ ਦੁੱਧ ਵਾਲੀ ਵਹਿੜ ਹੈ ਤੇ ਬਾਕੀ ਦੁੱਧ ਬਾਈ ਨੇ ਦੱਸਿਆ ਵੀ ਇਹਦਾ ਪਹਿਲੇ ਸੂਏ ਚ ਰਿਹਾ ਵੀ ਬਹੁਤ ਚੰਗਾ ਹੈ। ਹਾਈਟ ਫੁੱਲ ਹੈ, ਲੈਂਥ ਚੰਗੀ ਹੈ, ਹਵਾਨਾ ਚੰਗਾ ਬਣਾਊਗੀ, ਪਰ ਹਜੇ 16 ਦਿਨਾਂ ਦੀ ਕੱਚੀ। ਰੇਟ ਇਹਦਾ ਫੋਨ ਤੇ ਰੱਖਿਆ ਕਿਉਂਕਿ ਹਜੇ ਇਹ ਕਰਮਾਂ ਵਾਲੀ ਜਿਵੇਂ ਜਿਵੇਂ ਤਿਆਰ ਹੋਈ ਜਾਊਗੀ ਕੀਮਤਾਂ ਇਹਦੀਆਂ ਵੱਧਦੀਆਂ ਹੀ ਜਾਣੀਆਂ। ਚੰਗੇ ਢਾਂਚੇ ਦੀ ਹੈ, ਫਿਟਿੰਗ ਵਾਲਾ ਹਵਾਨਾ ਹੈ, ਚੌੜਾ ਹਵਾਨਾ ਮੁੱਢ ਦੇ ਵਿੱਚੋਂ। ਬਾਕੀ ਹਜੇ ਦੁੱਧ ਲਾਉਣਾ ਜਾਂ ਸ਼ੁਰੂ ਕੀਤਾ ਵੈੜ ਨੇ। 16 ਜਨਵਰੀ ਨੂੰ ਇਹਦੇ 9 ਮਹੀਨੇ ਪੂਰੇ ਹੋਣੇ ਆ, ਹਜੇ ਕੱਚੀ ਵੈੜ ਹੈ। ਤਿਆਰੀ ਫੁੱਲ ਆ ਫਿਰ ਵੀ ਕੱਚੀ ਦੇ ਹਿਸਾਬ ਤੇ ਵੀ। ਸੋ ਜਿਹਨੂੰ ਸਮਝ ਆਵੇ ਤਾਂ ਕਾਲ ਕਰ ਲਿਓ ਜੇ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਇਹ ਤੋਂ ਇਲਾਵਾ ਇੱਕ ਦੂਜੇ ਨੰਬਰ ਤੇ ਤੁਹਾਨੂੰ ਗਾਂ ਦਿਖਾਉਣੇ ਆ। ਬਾਈ, ਕਿੰਨਵਾਂ ਸੂਆ ਸੂੰਦੀ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲਊਗੀ?
ਇਹਦੇ ਦਿਨ 10 ਪਏ ਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1,40,000 ਰੁਪਏ ਜੀ।
ਤੁਰ ਗਏ ਨੂੰ। ਦੋਸਤੋ, ਰੇਟ 1,40,000 ਹੈ। ਇੱਕ ਪਾਸੇ ਭਲੂਣ ਵੱਧ ਦਿਸਦੀ ਹੈ, ਇਹ ਨੇੜ ਆਇਆ ਪਸ਼ੂ ਭਲੂਣ ਚੱਕਣੀ ਸ਼ੁਰੂ ਕਰ ਦਿੰਦਾ। ਹਜੇ ਦਿਨ ਇਹਦੇ ਵੀ 10 ਬਾਕੀ ਹੈ। ਵੱਡੇ ਢਾਂਚੇ ਦੀ ਹੈ। ਭਲੂਣ ਉਰਲੇ ਪਾਸੇ ਤੁਹਾਨੂੰ ਥੋੜਾ ਹਵਾਨੇ ਦੇ ਉੱਤੇ ਲਾਲੀ ਦਿਸਦੀ ਹੋਣੀ ਆ ਦੋਸਤੋ, ਉਹ ਇੱਕ ਪਾਸੇ ਵੱਧ ਦਿੰਦੀ ਹੈ, ਬਾਕੀ ਹਜੇ ਹਵਾਨਾ ਇਹਨੇ ਟਾਈਟ ਕਰਨਾ ਹੈ। ਸੋ ਇਹਦਾ ਰੇਟ 1,40,000 ਹੈ। ਜਿਹਨੂੰ ਜਚੇ ਕਾਲ ਤੁਸੀਂ ਬਾਈ ਨੂੰ ਕਰ ਲਿਓ।
ਫੁੱਲ ਵੱਡਾ ਸਟਰਕਚਰ ਹੈ ਦੋਸਤੋ ਗਾਂ ਦਾ ਇਸ ਦਾ। ਥਣ ਵੀ ਇਹਦੇ ਹੱਥੀਂ ਚੁਆਈ ਵਾਲੇ ਆ। ਬਾਕੀ ਜੋ ਕੰਡੀਸ਼ਨ ਹੈ, ਜੋ ਰੁੱਖ ਹੈ ਹਵਾਨੇ ਦਾ, ਉਹ ਵੀ ਤੁਸੀਂ ਵੀਡੀਓ 'ਚੋਂ ਦੇਖ ਲੈਣਾ ਤੇ ਕੋਲੋਂ ਆ ਕੇ ਪਾਸ ਕਰ ਲੈਣੀ ਹੈ। ਸੋ ਇਸ ਸਾਈਡ ਤੋਂ ਇਹਦਾ ਸਟਰਕਚਰ, ਥਣ ਹਵਾਨਾ ਦੇਖੋ। 3 ਨੰਬਰ ਤੇ ਮੀਡੀਅਮ ਹਾਈਟ ਦੀ ਗਾਂ ਦਿਖਾਊਂਗਾ। ਥਣ ਹੱਥੀਂ ਚੁਆਈ ਵਾਲੇ, ਢਾਂਚਾ ਚੰਗਾ ਹੈ। ਬਾਈ, ਕੀ ਡਿਟੇਲ ਹੈ?
ਇਹ ਵੀ ਦੂਜਾ ਸੂਆ ਜੀ। ਇਹ ਦੂਜਾ ਸੂਆ ਬਾਈ।
ਠੀਕ ਹੈ।
ਦਿਨ ਇਹਦੇ ਵੀ 10 ਪਏ ਆ।
ਅੱਛਾ,
ਦੁੱਧ ਇਹਨੇ 24-25 ਕਿਲੋ ਦਿੱਤਾ ਵਾ ਬਾਈ।
ਕੀ ਡਿਮਾਂਡ ਰਹਿਣੀ ਹੈ ਬਾਈ?
ਇਹਦਾ 92,000 ਰੁਪਈਆ।
ਖੋਲੀ ਬਾਈ। ਦੋਸਤੋ, ਆਮ ਜਿਹਨੇ ਘੱਟ ਪੈਸੇ ਲਾਉਣੇ ਉਹਦੀ ਪਹੁੰਚ ਵਾਲੀ ਇਹ ਵੈੜ, ਇਹ ਗਾਂ 92,000 ਚ ਮਿਲੂਗੀ। ਫਿਟਿੰਗ ਵਾਲਾ ਹਵਾਨਾ ਹੈ, ਤੁਰਦੀ ਦਾ ਢਾਂਚਾ ਤੁਸੀਂ ਦੇਖ ਲਿਓ। 24-25 ਕਿਲੋ ਬਾਈ ਕਹਿੰਦਾ ਵੀ ਇਹਨੇ ਦੁੱਧ ਪਾਇਆ। ਖੈਰ HF ਨਸਲ ਵਾਸਤੇ ਇੰਨਾ ਕੁ ਦੁੱਧ ਨਾਰਮਲ ਗੱਲ ਹੈ, ਜੇ ਸੰਭਾਲ ਚੰਗੀ ਕੋਈ ਭਰਾ ਕਰ ਲੈਂਦਾ ਤਾਂ। ਫਿਟਿੰਗ ਵਾਲਾ ਹਵਾਨਾ ਤੇ ਬਿਲਕੁਲ ਪੱਧਰ ਇੱਕੋ ਜਿਹਾ ਸਾਰੇ ਪਾਸਿਆਂ ਤੋਂ। ਸੋ ਰੇਟ ਇਹਦਾ ਰੱਖਿਆ 92,000। ਕੀਮਤ ਦੇ ਹਿਸਾਬ ਤੇ ਦੱਸੋ ਸਾਫ ਸੁਥਰੀ ਹੈ ਗਾਂ ਇਹ। ਫਿਟਿੰਗ ਵਾਲਾ ਹਵਾਨਾ, ਦੋਨਾਂ ਪਾਸੋਂ ਇੱਕੋ ਜਿਹੇ ਥਣ ਦੀਂਦੇ ਆ, ਇੱਕੋ ਜਿਹਾ ਹਵਾਨਾ ਦਿਸਦਾ ਹੈ। ਇੱਕ ਲਾਸਟ ਉੱਤੇ ਤੁਹਾਨੂੰ ਸੂਈ ਸਵਾਈ ਵੈੜ ਦਿਖਾਉਣੇ ਆ। ਰਾਜੂ ਬਾਈ, ਜਿਹੜੀ ਇਹ ਲਾਸਟ ਉੱਤੇ ਵੈੜ ਹੈ,
ਇਹ ਦੂਜਾ ਸੂਆ ਬਾਈ, ਰਾਤ ਹੀ ਸੂਈ ਆ ਜੀ, ਜੇਰ ਜੂਰ ਦੀ ਕੰਪਲੀਟ ਆ ਬਾਈ।
ਠੀਕ ਹੈ, ਬੱਚਾ ਕੀ ਦਿੱਤਾ, ਇਹਦਾ ਰੇਟ ਕੀ ਰਹੂਗਾ?
ਵੱਛਾ ਬਾਈ ਇਹਦੇ ਮਗਰ। ਇਹਦਾ 1,40,000 ਰੁਪਈਆ ਜੀ।
ਖੋਲ ਲਈ ਦੋਸਤੋ, ਰੇਟ 1,40,000 ਹੈ। ਰਾਤ ਹੀ ਸੂਈ ਹੈ, ਸੂਆ ਦੂਜਾ ਬਾਈ ਦੱਸਦਾ ਹੈ। ਨਰੋਆ ਥਣ ਪੂਰਾ ਤੋਰ ਕੇ ਤੁਹਾਨੂੰ ਇਹ ਗਾਂ ਦਿਖਾਉਣੇ ਆ।
ਦੁੱਧ ਪਹਿਲੇ ਸੂਏ 30 ਕਿਲੋ ਦਿੱਤਾ ਵਾ ਬਾਈ ਇਹਦਾ।
ਓਕੇ, ਸੋ 30 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਨੇ ਦਿੱਤਾ। ਥਣ ਹੱਥੀਂ ਚੁਆਈ ਵਾਲੇ, ਹਵਾਨਾ ਚੰਗਾ ਹੈ ਇਹਦਾ। ਹਜੇ ਥੋੜੀ ਥੋੜੀ ਭਲੂਣ ਹੈ, ਜਿਵੇਂ ਜਿਵੇਂ ਦੁੱਧ ਤੇ ਆਊਗੀ। ਬਹੁਤੀ ਜ਼ਿਆਦਾ ਭਲੂਣ ਨਹੀਂ ਚੱਕੀ। ਕਈ ਗਾਵਾਂ ਅੱਜ ਕੱਲ੍ਹ ਟਰਾਂਜੀਸ਼ਨ ਫੀਡ ਇਦਾਂ ਦੀ ਆਉਂਦੀ ਹੈ ਵੀ ਉਹਦੇ ਨਾਲ ਭਲੂਣ ਨਹੀਂ ਬਹੁਤੀ ਚੱਕਦੀਆਂ। ਦੁੱਧ ਵਾਲੀ ਗਾਂ। ਸੋ ਰੇਟ ਰੱਖਿਆ 1,40,000। ਨਾੜਾਂ ਚੰਗਾ ਹਵਾਨੇ ਤੇ, ਬੱਚੇ ਤੇ ਖਿੱਚ ਕੇ ਹੀ ਜਾਊਗੀ ਕਿਉਂਕਿ ਤਾਜੀ ਬਿਲਕੁਲ ਸੂਈ ਵੀ ਆ। 2-4 ਦਿਨ ਪਸ਼ੂ ਬੱਚੇ ਦੀ ਖਿੱਚ ਕਰਦਾ ਹੈ। HF ਨਸਲ ਹੈ ਭਾਵੇਂ ਕੋਈ ਵੀ ਨਸਲ ਹੈ। ਬਹੁਤ ਸੋਹਣਾ ਹਵਾਨਾ, ਥਣ ਵੀ ਚੰਗੇ ਆ। ਜਿਹੜਾ ਵੀ ਚੋਣ ਲੱਗੂਗਾ ਮੇਰਾ ਦਿਲ ਮੰਨਦਾ ਵੀ ਉਹ ਬੈਠਾ ਮਿਲਕਿੰਗ ਕਰੀ ਜਾਊਗਾ, ਇਦਾਂ ਦਾ ਇਹਦਾ ਹਵਾਨਾ ਹੈ। ਤੁਸੀਂ ਹਵਾਨੇ ਤੇ ਨਾੜਾਂ ਦੇਖੋਗੇ ਚੰਗੀਆਂ ਦੀਂਦੀਆਂ। ਸੋ ਇਹ ਇਹਦਾ ਬੱਚਾ ਵੱਛਾ। ਸੋ ਇਹ ਗਾਂ ਦੱਸੋ ਦੂਜਾ ਸੂਆ, ਤਾਜੀ ਸੂਈ ਵੀ। ਇਹ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਤਿੰਨ ਨਗ ਜਿਹੜੇ ਗੱਭਣ ਖੜੇ ਆ। ਅਲੱਗ-ਅਲੱਗ ਕੀਮਤ ਦੀਆਂ ਵਹਿੜਾਂ ਹੈ, ਅਲੱਗ-ਅਲੱਗ ਕੀਮਤ ਦੀਆਂ ਇਹ ਗਾਵਾਂ ਹੈ। ਤੁਸੀਂ ਜਿਹੜਾ ਤੁਹਾਨੂੰ ਨਗ ਜਚਿਆ ਉਹਦੀ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।